ਵਰਲਡ ਸਟਾਰ ਜਿਹੜੇ ਨੇ ਸਾਡੇ ਪੰਜਾਬ ਦੇ, ਜਿਨ੍ਹਾਂ ਦੇ ਸਿਰ ਤੇ ਪਗੜੀ ਆ, ਉਹ ਅੱਜ ਕਹਿ ਦੇਣ ਵੀ ਅਸੀਂ ਚੰਡੀਗੜ੍ਹ 'ਚ ਪ੍ਰੋਗਰਾਮ ਅੱਗੇ ਤੋਂ ਨਹੀਂ ਕਰਾਂਗੇ।
ਤੁਹਾਡੇ ਵੱਲੋਂ ਇੱਕ ਮੁੱਖ ਮੰਤਰੀ ਪੰਜਾਬ ਨੂੰ ਇੱਕ ਪੱਤਰ ਲਿਖਿਆ ਗਿਆ ਹੈ ਜਿਸ ਕਿ ਸਾ- ਧਾਰਮਿਕ ਤੇ ਸਮਾਜਿਕ ਕਾਰਜਾਂ ਲਈ ਕੋਈ ਜਗ੍ਹਾ ਨਿਰਧਾਰਿਤ ਕੀਤੀ ਜਾਏ, ਤੇ ਇਸ ਬਾਰੇ ਦੱਸੋ ਕੀ ਹੈ ਜੀ ਪੂਰਾ ਮਸਲਾ?
ਇਹ ਦੇਖੋ, ਬੜੀ ਬਦਕਿਸਮਤੀ ਹੈ ਸਾਡੀ। ਅੱਜ ਮੋਹਾਲੀ ਇੱਕ ਐਡਾ ਵੱਡਾ ਸ਼ਹਿਰ ਬਣ ਗਿਆ, ਇੰਟਰਨੈਸ਼ਨਲ ਸਿਟੀ ਕਹਿ ਸਕਦੇ ਹਾਂ ਇਹਨੂੰ, ਪੰਜਾਬ ਦਾ ਸਭ ਤੋਂ ਵੱਡਾ ਸ਼ਹਿਰ ਆ ਚੰਡੀਗੜ੍ਹ ਦੀ ਜੜ੍ਹਾਂ 'ਚ। ਦੂਜੀ ਬਦ ਬਦਕਿਸਮਤੀ ਸਾਡੀ ਇਹ ਹੈ ਵੀ ਅਸੀਂ ਚੰਡੀਗੜ੍ਹ ਆਪਣੀ ਰਾਜਧਾਨੀ ਆ ਪੰਜਾਬੀਆਂ ਦੀ, ਪੰਜਾਬ ਵਾਸਤੇ ਬਣਿਆ, ਪੰਜਾਬ ਦੀ ਧਰਤੀ ਲਈ ਬਣਿਆ, ਪੰਜਾਬ ਦੇ ਪਿੰਡਾਂ ਦੇ ਬਣਿਆ। ਅੱਜ ਪੰਜਾਬ 'ਚ ਸਾਨੂੰ ਜਾਣਾ ਜਿਹੜਾ ਵਾ, ਉਹ ਜਦੋਂ ਵੀ ਕੋਈ ਸਮਾਗਮ ਹੁੰਦਾ, ਕੋਈ ਪ੍ਰੋਟੈਸਟ ਹੁੰਦਾ, ਕੋਈ ਪ੍ਰੋਗਰਾਮ ਹੁੰਦਾ, ਉਹ ਉੱਥੇ ਜਾਣਾ ਜਿਹੜਾ ਬੈਰੀਅਰ ਲਾ ਦਿੰਦੇ ਨੇ। ਔਰ ਅੱਜ ਹੋਰ ਉਸ ਤੋਂ ਅੱਗੇ ਦੁਖਦਾਈ ਗੱਲ ਕੀ ਹੋਈ ਆ ਵੀ ਪਿੱਛੇ ਸ- ਆਪਣਾ ਸਰਤਾਜ ਜੀ ਆਏ ਨੇ, ਅਹ ਸਰਤਾਜ ਜੀ ਨੇ ਅੱਜ ਕਹਿ ਦਿੱਤਾ ਕਿ ਮੈਂ ਚੰਡੀਗੜ੍ਹ ਸ਼ੋਅ ਨਹੀਂ ਕਰਨਾ। ਪਿੱਛੇ ਦਿਲਜੀਤ ਦੋਸਾਂਝ ਜੀ ਪ੍ਰੋਗਰਾਮ ਕਰਕੇ ਗਏ ਨੇ। ਅੱਜ ਮੈਂ ਸਮਝਦਾ ਦਿਲਜੀਤ ਦੋਸਾਂਝ, ਸਰ- ਸ- ਆਪਣਾ ਸਰਤਾਜ ਸਿੱਖਾਂ ਦੀ, ਪੰਜਾਬੀਆਂ ਦੀ ਇੱਕ ਪਹਿਚਾਣ ਬਣ ਕੇ ਦੁਨੀਆ ਭਰ 'ਚ ਉਹਨਾਂ ਨੇ ਪ੍ਰੋਗਰਾਮ ਕੀਤੇ ਨੇ। ਔਰ ਅੱਜ ਇਸ ਤੋਂ ਮੰਦਭਾਗੀ ਗੱਲ ਕੀ ਹੋ ਸਕਦੀ ਹੈ? ਦੋਨੇ ਵਰਲਡ ਸਟਾਰ ਜਿਹੜੇ ਨੇ ਸਾਡੇ ਪੰਜਾਬ ਦੇ, ਜਿਨ੍ਹਾਂ ਦੇ ਸਿਰ ਤੇ ਪਗੜੀ ਆ, ਉਹ ਅੱਜ ਕਹਿ ਦੇਣ ਵੀ ਅਸੀਂ ਚੰਡੀਗੜ੍ਹ 'ਚ ਪ੍ਰੋਗਰਾਮ ਅੱਗੇ ਤੋਂ ਨਹੀਂ ਕਰਾਂਗੇ। ਇਹ ਮੈਂ ਸਮਝਦਾ ਪੰਜਾਬ ਦੀ ਸਰਕਾਰ ਵਾਸਤੇ ਵੀ ਬਹੁ- ਬਹੁਤ ਤਕਲੀਫਦਾਇਕ ਹੋਣਾ ਚਾਹੀਦਾ। ਪਰ ਅਫਸੋਸ ਵੀ ਇੱਕ ਕਲਾਕਾਰ ਮੁੱਖ ਮੰਤਰੀ ਹੋਣ ਦੇ ਬਾਵਜੂਦ ਇਹ 'ਤੇ ਕੋਈ ਰਿਐਕਟ ਨਹੀਂ ਕੀਤਾ, ਕੋਈ ਟਵੀਟ ਨਹੀਂ ਆਇਆ, ਕੋਈ ਉਹਨਾਂ ਦਾ ਜਿਹੜਾ ਵਾ ਅਹ ਜਿਹੜਾ ਕੋਈ ਉਹਨਾਂ ਦਾ ਮੈਸੇਜ ਨਹੀਂ ਆਇਆ। ਇਸ ਕਰਕੇ ਅੱਜ ਮੈਂ ਮੁੱਖ ਮੰਤਰੀ, ਕਿਉਂਕਿ ਇੱਕ ਕਲਾਕਾਰ ਵੀ ਨੇ ਔਰ ਉਹਨਾਂ ਨੇ ਪਿਛਲੀ ਜਦੋਂ ਪਹਿਲਾ ਉਹਨਾਂ ਦਾ ਸਹੁੰ ਚੱਕੀ ਸੀ, ਉਸ ਤੋਂ ਬਾਅਦ ਮੋਹਾਲੀ 'ਚ ਦੁਸਹਿਰਾ ਤੇ ਆਏ ਸਨ ਬ- ਉਦਘਾਟਨ ਵਾਸਤੇ ਦੁਸਹਿਰਾ ਫੰਕਸ਼ਨ ਤੋਂ, ਉੱਥੇ ਐਲਾਨ ਕਰਕੇ ਗਏ ਸਨ ਤੇ ਮੋਹਾਲੀ 'ਚ ਦੁਸਹਿਰਾ ਗਰਾਊਂਡ ਇੱਕ ਮੈਂ ਬਣਾਵਾਂਗਾ ਔਰ ਜਿਹੜੀ ਜਗ੍ਹਾ ਤੇ ਦੁਸਹਿਰਾ ਹੋਇਆ ਇਹੋ ਜਗ੍ਹਾ ਦਿੱਤੀ ਜਾਏਗੀ, ਜਦੋਂ ਕਿ ਉਹ ਜਗ੍ਹਾ ਹੁਣ ਵਿਕ ਚੁੱਕੀ ਹੈ ਗਮਾਡਾ ਵੱਲੋਂ। ਔਰ ਅੱਜ ਕਿਉਂਕਿ ਮੋਹਾਲੀ ਜਿਸ ਪੱਧਰ ਤੇ ਵੱਡਾ ਹੋਇਆ, ਜਿਸ ਪੱਧਰ ਤੇ ਇਹਦਾ ਹੋਇਆ ਖ- ਹੋਇਆ, ਅੱਜ ਪੰਚਕੂਲਾ ਤੇ ਕਲਾਗ੍ਰਾਮ ਕੇਂਦਰ ਹੈਗਾ, ਪਰ ਅੱਜ ਮੋਹਾਲੀ ਵਿੱਚ ਕੋਈ ਵੀ ਜਿਹੜਾ ਵਾ ਧਾਰਮਿਕ ਸੱਭਿਆਚਾਰਕ ਸਮਾਗਮ ਕਰਾਉਣ ਲਈ, ਜਿੱਥੇ ਕੋਈ ਪਿੱਛੇ ਸਰਕਾਰ ਵੱਲੋਂ ਹੀ ਇੱਕ ਸਰਕ ਮੇਲਾ ਜਿਹੜਾ ਕਰਵਾਇਆ ਗਿਆ, ਉਹ 'ਚ ਬਹੁਤ ਵੱਡੀ ਗਿਣਤੀ 'ਚ ਸਟਾਲ ਲੱਗੇ, ਬਹੁਤ ਵੱਡੀ ਗਿਣਤੀ 'ਚ ਲੋਕ ਆਏ, ਕਲਾਕਾਰ ਵੀ ਆਏ, ਕ- ਕਈ ਪ੍ਰੋਗਰਾਮ ਆਏ। ਉਹੋ ਜਿਹੇ ਪ੍ਰੋਗਰਾਮਾਂ ਵਾਸਤੇ ਵੀ ਸਰ ਮੋਹਾਲੀ ਵਿੱਚ ਕੋਈ ਜਗ੍ਹਾ ਨਹੀਂ। ਜਗ੍ਹਾ ਇਸ ਕਰਕੇ ਮੈਂ ਅੱਜ ਚਿੱਠੀ ਲਿਖੀ ਹੈ ਵੀ ਗਮਾਡਾ ਵਪਾਰੀ ਬਣ ਗਿਆ, ਜਗ੍ਹਾ ਵੇਚਣ ਤੇ ਲੱਗਾ ਹੋਇਆ, ਕੋਈ ਆਪਣੀ ਜ਼ਿੰਮੇਵਾਰੀਆਂ ਨਹੀਂ ਸਮਝਦਾ ਵੀ ਸਾਡੀਆਂ ਜਿਹੜੀਆਂ ਸਮਾਜਿਕ ਜ਼ਿੰਮੇਵਾਰੀਆਂ ਨੂੰ ਸਮਝਣ ਸਮਝਣ ਵਾਸਤੇ ਵੀ ਇਹੋ ਜਿਹੀ ਜਗ੍ਹਾ ਦੀ ਮੋਹਾਲੀ 'ਚ ਅਤੀ ਲੋੜ ਆ, ਜਿਹਦੇ 'ਚ ਧਾਰਮਿਕ, ਸਮਾਜਿਕ ਬਾਕੀ ਕੋਈ ਭਾਵੇਂ ਇੰਡਸਟਰੀ ਨਾਲ ਸੰਬੰਧਿਤ ਹੋਣ ਜਾਂ ਸਰਕਾਰੀ ਫੰਕਸ਼ਨ ਕੋਈ ਹੋਣ, ਪੰਦਰਾਂ ਅਗਸਤ ਛੱਬੀ ਜਨਵਰੀ ਵਿੱਚ ਇੱਕ ਨੁੱਕਰ 'ਚ ਮਨਾਉਣ ਜਾਂਦੇ ਆ ਉਹ ਕਾਲਜ ਵਿੱਚ, ਜਿੱਥੇ ਕਿ proper parking, multi storey parking ਹੋਵੇ, ਉਹਦੇ ਨਾਲ ਲੋਕ ਉੱਥੇ ਗੱਡੀਆਂ ਪਾਰਕ ਕਰਨ। ਕੋਈ ਵੀ ਜਿਹੜਾ ਕੋਈ ਰੈਲੀ ਕਰਨੀ ਹੈ ਕਿਸੇ ਨੇ, ਕੋਈ ਹੋਰ ਫੰਕਸ਼ਨ ਕਰਨਾ, ਤੇ ਪੇ ਨਾਲੇ ਸਰਕਾਰ ਦੀ ਆਮਦਨ ਹੋਵੇ ਉੱਥੋਂ। ਕੋਈ ਜਿਹੜੇ ਆ ਦਿੱਲੀ 'ਚ ਪ੍ਰਗਤੀ ਮੈਦਾਨ ਆ, ਅੱਜ ਮੋਹਾਲੀ ਜਿਹੜਾ ਵਾ ਉਹ ਪ੍ਰਗਤੀ ਮੈਦਾਨ ਵਰਗਾ ਇੱਥੇ ਮੈਦਾਨ ਦੀ ਬਹੁਤ ਵੱਡੀ ਲੋੜ ਆ, ਜਿਹਦੇ ਵਿੱਚ ਕਿਉਂਕਿ ਤੁਸੀਂ ਸਤਾਰਾਂ ਸੈਕਟਰ ਦੇਖੋ, ਵੱਡੇ ਵੱਡੇ ਮੇਲੇ ਲੱਗਦੇ ਆ ਉੱਥੇ, ਉਹ ਪੇਡ ਨੇ ਸਾਰੇ, ਉੱਥੋਂ ਕਮਾਈ ਕਰਦੀ ਹੈ ਗਮਾਡਾ, ਕਮਾਈ ਵੀ ਕਰੇ, ਲੋਕਾਂ ਨੂੰ ਸਹੂਲਤ ਵੀ ਦੇਵੇ, ਕਿਉਂਕਿ ਮੋਹਾਲੀ ਦੇ ਵਿੱਚ ਇਸ ਵੇਲੇ ਬਹੁਤ ਇਹਦੀ ਲੋੜ ਆ। ਇੱਕ ਛੋਟਾ ਜਿਹਾ ਅਸੀਂ ਜਗ੍ਹਾ ਤੇੜੀ ਆਪਣਾ ਭਗਤ ਆਸਾ ਰਾਮ ਆਡੀਟੋਰੀਅਮ ਵਾਸਤੇ ਸਰਕਾਰ ਨੇ ਐਲਾਨ ਕੀਤਾ ਦਿੱਤੀ ਸੀ, ਉਹਦੇ ਉੱਤੇ ਵੀ ਹਾਲੇ ਤੱਕ ਕੋਈ ਨਹੀਂ ਕੀਤਾ। ਉਹ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਭਗਤ ਆਸਾ ਰਾਮ ਇੱਕ ਉਹ ਮਹਾਨ ਸ਼ਖਸੀਅਤ ਹੋਈ ਆ ਜਿਹਦੀ ਪੰਜਾਬੀ ਬਹੁਤ ਵੱਡੀ ਦੇਣ ਆ, ਇੱਕ ਸੱਭਿਆਚਾਰ ਨੂੰ ਦੇਣ ਆ, ਉਹਨਾਂ ਦੇ ਨਾਂ ਤੇ ਬਣਾਉਣ ਐਲਾਨ ਕੀਤਾ ਹੋਇਆ ਸਰਕਾਰ ਵੱਲੋਂ ਆਡੀਟੋਰੀਅਮ ਜਿਹੜੀ ਜਗ੍ਹਾ ਨਿਸ਼ਚਿਤ ਕੀਤੀ ਹੋਈ ਹੈ ਉਹਦੇ ਉੱਤੇ ਆਡੀਟੋਰੀਅਮ ਬਣਾਵੇ ਗਮਾਡਾ, ਤਾਂ ਕਿ ਲੋਕਾਂ ਨੂੰ ਸਮਰਪਿਤ ਹੋਵੇ ਉਹ, ਔਰ ਨਾਲ ਹੀ ਇਹ ਜਗ੍ਹਾ ਜਿਹੜੀ ਆ ਇੱਥੇ ਕੋਈ ਬਹੁਤ ਵੱਡੀ ਗਰਾਊਂਡ ਜਿਹੜੀ ਆ ਉਹ ਛੱਡੇ, ਉਹਦੇ ਨਾਲ ਹੀ ਬਾਉਂਡਰੀ ਵਾਲ ਹੋਈ ਹੋਵੇ, ਉੱਥੇ ਬਕਾਇਦਾ ਸਿਕਿਉਰਿਟੀ ਦੇ ਪਰ ਬਕਾਇਦਾ ਪ੍ਰਬੰਧ ਹੋਣ, ਸਿਕਿਉਰਿਟੀ ਪ੍ਰੋਪਰ ਉਹਦੇ ਬੰਦੋਬਸਤ ਹੋ ਸਕਣ, ਕੋਈ ਇਹੋ ਜਿਹਾ ਸ਼ੋਅ ਹੁੰਦਾ, ਔਰ ਨਾਲ ਜਿਹੜੇ ਪਾਰਕਿੰਗ ਬਰਾਬਰ ਤਰੀਕੇ ਨਾਲ ਉੱਥੇ ਹੋਵੇ, ਤਾਂ ਕਿ ਕਲਾਕਾਰ ਹੋਣ, ਭਾਵੇਂ ਉਹ ਕੋਈ ਧਾਰਮਿਕ ਸ਼ਖਸੀਅਤ ਹੋਵੇ। ਅੱਜ ਕੱਲ੍ਹ ਬੜੇ ਬੜੇ ਵੱਡੇ ਸਮਾਗਮ ਹੁੰਦੇ ਨੇ, ਕਈ ਕਈ ਸੰਤ ਸਮਾਗਮ ਹੁੰਦੇ ਨੇ, ਕਈ ਸੰਮੇਲਨ ਹੁੰਦੇ ਨੇ, ਉਹੋ ਜਿਹੇ ਸਮਾਗਮਾਂ ਵਾਸਤੇ ਕੋਈ ਉਦਯੋਗਿਕ ਮੇਲਾ ਲੱਗਣਾ ਉਹ ਲੱਗੇ। ਇਹ ਮੇਰੀ ਬੇਨਤੀ ਹੈ ਇਹਦੇ ਕਰਕੇ, ਕਿਉਂਕਿ ਮੇਰੇ ਦਿਲ ਦੀ, ਮੈਂ ਮੋਹਾਲੀ ਵਾਸਤੇ ਹਮੇਸ਼ਾ ਤੁਹਾਨੂੰ ਪਤਾ ਕੋਈ ਵੀ ਮੁੱਦਾ ਹੁੰਦਾ ਉਹਦੇ ਤੇ ਹਮੇਸ਼ਾ ਬੋਲਣਾ, ਔਰ ਅੱਜ ਮੈਂ ਕਿਉਂਕਿ ਇਹ ਲੋੜ ਬਣ ਗਿਆ ਮੋਹਾਲੀ ਦੀ, ਨਾ ਕਿ ਇਹ ਕੋਈ ਇਹ ਨਹੀਂ ਹੈਗਾ ਵੀ ਹਾਂ ਜੀ ਵੈਸੇ ਮੈਂ ਕਹਿ ਤਾ, ਅੱਜ ਮੋਹਾਲੀ ਦੀ ਇਹ ਜ਼ਰੂਰਤ ਆ। ਸਰਕਾਰਾਂ ਇੱਥੇ ਲਾਪਰਵਾਹ ਨੇ, ਗਮਾਡਾ ਲਾਪਰਵਾਹ ਵਾ, ਇਸ ਕਰਕੇ ਮੈਂ ਮੁੱਖ ਮੰਤਰੀ ਦੇ ਧਿਆਨ 'ਚ ਲਿਆਇਆ ਏ ਕਿ ਤੇ ਮੈਨੂੰ ਆਸ ਆ ਵੀ ਇਹ ਜ਼ਰੂਰ ਕਰਨਗੇ, ਨਹੀਂ ਤਾਂ ਕੋਈ ਹੋਰ ਐਕਸ਼ਨ ਜਿਹੜਾ ਸਾਨੂੰ ਕਰਨਾ ਪਏਗਾ ਮੋਹਾਲੀ ਵਾਸੀਆਂ ਨੂੰ ਨਾਲ ਲੈ ਕੇ।
ਤੁਸੀਂ ਕਿਸੇ ਵੀ ਕੰਟਰੀ 'ਚ ਜਾਣਾ ਹੈ, ਜੇ ਤੁਸੀਂ ਪੈਕੇਜ ਕਰਦੇ ਹੋ, ਤੁਹਾਡਾ ਪੰਜ ਤੋਂ ਸੱਤ ਲੱਖ ਰੁਪਏ ਵੱਧ ਖਰਚਾ ਹੁੰਦਾ। ਪਰ ਜੱਪ ਸਟੱਡੀ ਹਮੇਸ਼ਾ ਇਹੀ ਕਹਿੰਦੀ ਹੈ ਵੀ ਪੈਕੇਜ ਦੇ ਵਿੱਚ ਨਾ ਜਾਓ, ਤੁਸੀਂ ਆਪਣੇ ਪੈਸੇ ਲਾਓ। ਜਿੱਦਾਂ ਹੁਣ ਸਾਡੀ ਕੰਪਨੀ ਹੈ, ਤੁਹਾਡਾ ਇੱਕ ਵੀ ਰੁਪਈਆ ਮਰਨ ਦਾ ਜਾਂ ਫਸਣ ਦਾ ਕੋਈ ਚਾਂਸ ਨਹੀਂ ਹੁੰਦਾ। ਯੂਨੀਵਰਸਿਟੀ ਕਾਲਜ ਦੇ ਵਿੱਚ ਜਦੋਂ ਫੀਸ ਭਰੋਗੇ, ਉਹਦੀ ਗਾਰੰਟੀ ਹੁੰਦੀ ਹੈ। ਤੁਸੀਂ ਫੰਡ ਸ਼ੋਅ ਕਰਦੇ ਹੋ, ਉਹਦੀ ਗਾਰੰਟੀ ਹੁੰਦੀ ਹੈ, ਤੁਹਾਡਾ ਫੰਡ ਹੁੰਦਾ। ਜਿਹੜੇ ਪੈਸੇ ਤੁਸੀਂ ਸਾਨੂੰ ਪ੍ਰੋਸੈਸਿੰਗ ਫੀਸ ਦਿੰਦੇ ਹੋ, ਉਹਦੀ ਵੀ ਗਾਰੰਟੀ ਹੁੰਦੀ ਹੈ। ਸੋ ਤੁਸੀਂ ਕਿਸੇ ਵੀ ਕੰਟਰੀ ਜਾਣਾ ਹੈ, Australia, U S A, New Zealand, England, Schengen, ਕਿਸੇ ਵੀ ਕੰਟਰੀ ਜਾਣਾ ਤਾਂ ਤੁਸੀਂ ਹੁਣ ਆਪਣਾ ਪੰਜ ਤੋਂ ਸੱਤ ਲੱਖ ਰੁਪਈਆ ਬਚਾ ਸਕਦੇ ਹੋ ਸਟੈਪ ਬਾਏ ਸਟੈਪ ਜੱਪ ਸਟੱਡੀ ਦੇ ਥਰੂ ਵੀਜ਼ਾ ਅਪਲਾਈ ਕਰਕੇ। ਇਹਨਾਂ ਨੰਬਰਾਂ ਤੇ ਫੋਨ ਕਰੋ। ਤੁਸੀਂ ਮੋਹਾਲੀ, ਖੰਨੇ, ਰਾਏਕੋਟ, ਜਲੰਧਰ ਸਾਨੂੰ ਮਿਲ ਸਕਦੇ ਹੋ। ਸੌ ਪਰਸੈਂਟ ਵੀਜ਼ਾ ਲੱਗੇਗਾ ਔਰ ਤੁਹਾਡਾ ਪੰਜ ਤੋਂ ਸੱਤ ਲੱਖ ਰੁਪਈਆ ਬਚੇਗਾ। ਸਤਿ ਸ਼੍ਰੀ ਅਕਾਲ।